ਕਾਈਂਡ ਹੈ ਪੂਰੇ ਦੇਸ਼ ਦੇ ਵਿੱਚ ਇੱਕ ਨਵੇਕਲਾ ਜਿਹੜਾ ਮਾਡਲ ਹੈ ਅੱਜ ਜੋ ਪੇਸ਼ ਕਰਨ ਜਾ ਰਹੀ ਹੈ ਸਾਡੀ ਇੱਕ ਸਰਕਾਰੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਗਰੁੱਪ ਵਿਕਟੋਰਾ ਆਟੋਸ ਗਰੁੱਪ ਦੇ ਵਿੱਚ ਜਿਹੜੀ ਅੱਜ ਐਮਓਯੂ ਸਾਈਨ ਹੋਣ ਜਾ ਰਹੇ ਆ ਇਹ ਆਪਣੇ ਆਪ ਦੇ ਵਿੱਚ ਇੱਕ ਫਰਸਟ ਆਫ ਇਟਸ ਕਾਈਂਡ ਹੈ ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ ਜਿਸ ਦਾ ਨਾਮ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡਸਟਰੀ ਇੰਟੀਗ੍ਰੇਟਿਡ ਹੈ ਹੁਣ ਤੁਸੀਂ ਆਖੋਗੇ ਜੀ ਫਸਟ ਆਫ ਦਸ ਕਾਈਂਡ ਕਿਵੇਂ ਹੋ ਗਿਆ ਬਹੁਤ ਸਾਰੀ ਯੂਨੀਵਰਸਿਟੀਆਂ ਬਹੁਤ ਸਾਰੀ ਆਈਟੀਆਜ਼ ਦਾ ਹੈ ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕੋਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਜ਼ ਜਾਂ ਕਾਲਜੇਜ਼ ਦੇ ਵਿੱਚ ਉਸ ਦੇ ਵਿੱਚ ਇੰਜੀਨੀਅਰਿੰਗ 4 ਸਾਲ ਦੀ ਹੁੰਦੀ ਆਰਟਸ ਸੈਮੈਸਟਰ ਹੁੰਦਾ ਸਿਰਫ ਆਖਰੀ ਦੇ 6 ਮਹੀਨੇ ਬੱਚਾ ਇੰਡਸਟਰੀ 'ਚ ਜਾਂਦਾ ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸੈਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ ਰਾਦਰ ਜਿਹੜੀ ਇੰਡਸਟਰੀ ਹੈ ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ ਬੱਚਾ ਪੜ ਯੂਨੀਵਰਸਿਟੀ 'ਚ ਹੈ ਜੋ ਜਾਨੀ ਕੈਂਪਸ ਉਥੇ ਇੰਡਸਟਰੀ ਚ ਪਰ ਉਹ ਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵਿੱਕਲੀ ਜਿਹੜੀ ਕੋਸ਼ਿਸ਼ ਹੈ ਇਸ ਦਾ ਟੋਟਲ ਡਿਜ਼ਾਈਨ ਟੋਟਲ ਕਰਿਕਿਊਲਮ ਇੰਡਸਟਰੀ ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ ਕਰਿਕਿਊਲਮ ਵੀ ਇੰਡਸਟਰੀ ਲਈ ਲੋੜ ਹੈ ਇਹ ਆਈਡੀਆ ਵੀ ਜੋ ਹੈ ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ 3.5 ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ ਯੂਨੀਵਰਸਿਟੀਆਂ ਕਾਲਜਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦਿਓ ਸਾਡੇ ਬੱਚੇ ਦੀ ਤੁਸੀਂ ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨਾਲ ਗੱਲ ਦਿੱਤਾ ਵੀ ਹਾਂ ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦੇ ਇੱਕ ਨਾਮੀ ਗਰੁੱਪ ਹੈ ਦੇ ਆਰ ਇੰਡਸਟਰੀ ਲੀਡਰਸ ਤਾਂ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਸਟਾ ਨਾਲ ਗੱਲ ਹੁੰਦੀ ਹੈ ਸਭ ਤੋਂ ਵੱਡੀ ਕਮੀ ਇਹ ਹੈ ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ ਚਾਹੇ ਸਾਡੀ ਆਈਟੀਜ਼ ਹੋਣ ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ ਪਰ ਜੋ ਅਸੀਂ ਚਾਹਦੇ ਆ ਉਹ ਸਕਿੱਲ ਨਹੀਂ ਹੁੰਦੀ ਸਰਟੀਫਿਕੇਟ ਵੀ ਮਿਲ ਗਿਆ ਪਰ ਜੋ ਜਿੱਦਾਂ ਦਾ এমਪਲੋਏ ਅਸੀਂ ਚਾਹਦੇ ਆ ਉਹ ਸਕਿੱਲ ਨਹੀਂ ਹੁੰਦੀ ਤਾਂ ਹੁਣ ਕੀ ਇਹ ਇਹ ਆਪਣੇ ਆਪਣੇ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ এমਪਲੋਏ ਬਣਾ ਰਹੇ ਆ ਤੇ ਹੋਰ ਇਹਦੀ ਖੂਬਸੂਰਤੀ ਕੀ ਹੈ ਇਸ ਦੇ ਵਿੱਚ ਅਸੀਂ 30 ਸੀਟਾਂ ਸ਼ੁਰੂਆਤੀ ਐਕਸਪੈਰੀਮੈਂਟਸ 30 ਸੀਟਾਂ ਕੱਢ ਰਹੇ ਨੇ ਤੇ ਜਿਵੇਂ ਹੀ ਬੱਚੇ ਦਾ ਦਾਖਲਾ ਹੋ ਰਿਹਾ ਉਹਦੀ ਉਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ ਉਦੀ এমপ্লয়ਮੈਂਟ ਵੀ ਹੋ ਰਹੀ ਹੈ ਉਹ ਇਸ ਕਰਕੇ ਕਿ ਉਹਨੇ 4 ਸਾਲ ਜਦੋਂ ਬੱਚਾ ਇਹਨਾਂ ਦੇ ਕੋਲ ਪੜੂਗਾ ਤੇ ਇਹਦੇ ਵਿੱਚ ਆਖਰੀ ਤਿੰਨ ਸਮੈਸਟਰ ਦਾ ਟੋਟਲੀ ਹੀ ਇੰਡਸਟਰੀ ਚ ਰਹਿ ਰਿਹਾ ਹਰ ਪਹਿਲੇ ਸਮੈਸਟਰ ਤੋਂ ਉਦੀ ਵਿਜ਼ਿਟ ਹੈ ਇੰਡਸਟਰੀ ਦੇ ਵਿੱਚ ਵੀ ਕੈਂਪਸ ਬਣੂਗਾ ਉੱਥੇ ਫੈਕਲਟੀ ਤੇ ਮੈਂਟਰਸ ਬੱਚੇ ਨੂੰ ਪੜ੍ਹਾਣਗੇ ਵੀ ਤੇ ਦਿਨੇ ਉਹ ਜਿਹੜਾ ਬਾਕੀ ਕੰਮ ਕਰੂਗਾ ਬੱਚੇ ਨੂੰ ਸਟੇਟਮੈਂਟ ਮਿਲ ਰਿਹਾ ਜਿੰਨੀ ਉਹਦੀ ਟਰੈਵਲਿੰਗ ਕਾਸਟ ਹੈ ਜਾਂ ਉੱਥੇ ਦੀ ਬੋਰਡਿੰਗ ਕੋਸਟ ਹੈ ਜਦੋਂ ਫਰੀਦাবাদ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ ਉਹ ਸਾਰੇ ਖਰਚਾ ਜਿਹੜਾ ਹੈ ਉਹ ਇੰਡਸਟਰੀ ਬੇਅਰ ਕਰ ਰਹੀ ਹੈ ਤੇ ਆਖਰੀ 3 ਸਮੈਸਟਰ ਜਿਹੜਾ ਬੱਚਾ ਇੰਡਸਟਰੀ ਚ ਟੋਟਲੀ ਇੰਡਸਟਰੀ ਚ ਰਹਿ ਰਿਹਾ ਉੱਥੇ ਰਹਿ ਕੇ ਕੰਮ ਕਰ ਰਿਹਾ ਤੇ ਆਨਲਾਈਨ ਪੜੂਗਾ ਯੂਨੀਵਰਸਿਟੀ ਤੋਂ ਉਹਦੀ ਸਾਰੀ ਫੀਸ ਇੰਡਸਟਰੀ ਬੇਅਰ ਕਰ ਰਹੀ ਹੈ ਇਸ ਤੋਂ ਇਲਾਵਾ ਸਟਾਈਪੈਂਡ ਹੈ ਤੇ ਜਿੱਦਾਂ ਹੀ ਉਹਦੀ ਡਿਗਰੀ ਖਤਮ ਹੋ ਰਹੀ ਹੈ ਉਹਨੂੰ ਇਮਪਲॉयਮੈਂਟ ਮਿਲਦੀ ਹੈ ਸੋ ਸੋ ਫਰਮ ਦਾ ਵੈਰੀ ਫਰਸਟ ਡੇ ਅबच्चे ਨੂੰ ਜਿੱਦਾਂ ਹੀ ਰੋਲ ਐਡਮਿਸ਼ਨ ਮਿਲ ਰਹੀ ਹੈ ਬੱਚੇ ਨੂੰ ਨੌਕਰੀ ਮਿਲ ਰਹੀ ਹੈ ਤੇ ਕੰਪਨੀ ਨੂੰ ਕੀ ਹੈ ਕੰਪਨੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਟੇਲਰ ਮੇਡ ਇੰਜੀਨੀਅਰਸ ਜਿੱਦਾਂ ਦੇ ਅਸਲੀ ਪ੍ਰੋਬਲਮ ਜੋ ਅਸੀਂ ਦੇਖਿਆ ਇੰਜੀਨੀਅਰਿੰਗ ਦੇ ਵਿੱਚ ਕਿ ਜੋ ਕਲਾਸਰੂਮਸ ਸਿਖਾਇਆ ਜਾ ਰਿਹਾ ਯੂਨੀਵਰਸਿਟੀ ਵਿੱਚ ਸਿਰਫ ਤੁਸੀਂ ਕਲਾਸਰੂਮ ਪ੍ਰੋਵਾਈਡ ਕਰ ਸਕਦੇ ਹੋ ਜਾਂ ਲੈਬ ਪ੍ਰੋਵਾਈਡ ਕਰ ਸਕਦੇ ਹੋ ਇਸ ਤੋਂ ਇਲਾਵਾ ਕੁਝ ਨਹੀਂ ਪਰ ਕਲਾਸਰੂਮ ਤੇ ਲੈਬ ਦੀ ਹਕੀਕਤ ਜੋ ਇੰਡਸਟਰੀ ਦੀ ਰਿਕੁਆਇਰਮੈਂਟ ਉਹ ਬਹੁਤ ਵੱਡੀ ਹਕੀਕਤ ਹੈ ਅੱਜ ਸਾਡੇ ਦੇਸ਼ ਦੇ ਵਿੱਚ ਮੈਡੀਕਲ ਕਾਲਜਿਸ ਇਸ ਕਰਕੇ ਕਾਮਯਾਬ ਹੈ ਕਿਉਂਕਿ ਉੱਥੇ ਮੈਡੀਕਲ ਕਾਲਜਿਸ ਦੇ ਨਾਲ-ਨਾਲ ਬੱਚਾ 4 ਘੰਟੇ ਪੜਦਾ ਤੇ 10 ਘੰਟੇ ਹਸਪੀਟਲ 'ਚ ਡਿਊਟੀ ਕਰਦਾ ਸੋ ਇਹ ਪਹਿਲਾ ਦਿਸ ਇੰਜੀਨੀਅਰਿੰਗ ਇਜ਼ਨ ਆਫ ਫਸਟ ਆਫ ਇਟਸ ਕਾਈਂਡ ਜਿੱਥੇ ਬੱਚਾ ਇੰਡਸਟਰੀ 'ਚ ਕੰਮ ਕਰ ਰਿਹਾ ਨਾਲ ਪੜ ਰਿਹਾ ਸਟਾਈਪੈਂਟ ਬਣ ਰਿਹਾ ਤੇ ਜਿੱਦਾਂ ਹੀ ਉਹਨੂੰ ਬੀਟੈਕ ਡਿਗਰੀ ਹੋ ਰਹੀ ਹੈ ਉਹ ਕੰਪਨੀ ਦਾ EMPLOYE ਹੈ ਤੇ ਇਸ ਦੇ ਵਿੱਚ ਕੰਪਨੀ ਹੈਜ਼ ਆਲਸੋ ਇਨਸ਼ੋਰਡ ਅਸ ਜੋ ਸਾਡੇ ਪਾਰਟਨਰ ਨੇ ਵਿਕਟੋਰੀਆ ਗਰੁੱਪ ਕਿ ਅਗਰ ਕੋਈ ਬੱਚਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆ ਰਿਹਾ ਤਾਂ ਉਹਦੀ ਟੋਟਲ ਜਿਹੜੀ ਫੀਸ ਹੈ ਉਹ ਵੀ ਕੰਪਨੀ ਬੇਅਰ ਕਰਨ ਨੂੰ ਤਿਆਰ ਹੈ ਮੈਨੂੰ ਇਹ ਲੱਗਦਾ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਨਵੀਂਕਲੀ ਸ਼ੁਰੂਆਤ ਹੈ ਤੇ ਅੱਜ ਜੋ ਸਾਡੀ ਅਨਇੰਪਲੋਇਮੈਂਟ ਦੀ ਪ੍ਰੋਬਲਮ ਹੈ ਤੇ ਸੈਕਿੰਡ ਜੋ ਸਾਡੀ ਇੰਡਸਟਰੀ ਦੀ ਰਿਕੁਆਇਰਮੈਂਟ ਹੈ ਉਹ ਸਿਰਫ ਅਤੇ ਸਿਰਫ ਨਾਲ ਜੋ ਇਹ ਮਾਡਲ ਹੈ ਜੋ پنجاب ਸਰਕਾਰ ਨੇ ਤੁਹਾਡੇ ਸਾਹਮਣੇ ਰੱਖਿਆ ਤੇ ਹੁਣ ਇਹ ਆਫੀਸ਼ੀਅਲੀ ਐ ਐਮਓਯੂ ਸਾਈਨ ਹੋਊਗਾ ਪਿਛਲੇ ਲਗਭਗ 1 ਸਾਲ ਤੋਂ ਅਸੀਂ ਇਸ ਉੱਤੇ ਮਿਹਨਤ ਕਰ ਰਹੇ ਸੀ ਇਟਸ ਅ ਵੈਲ ਡਿਜ਼ਾਈਨਡ ਕਰਿਕਿਊਲਮ 올 ਅਪਰੂਵਲਸ एवरीथिंग ਵੈਲ ਥੋਟ ਤੇ ਪੂਰੇ 1 ਸਾਲ ਦੀ ਮਿਹਨਤ ਹੈ ਜੁਆਇੰਟ ਐਫਰਟਸ ਬਾਈ ਸਾਡੀ ਇੰਡਸਟਰੀ ਪਾਰਟਨਰ ਐਂਡ ਸਾਡੀ ਪੂਰੀ ਜੀਡੀਟੀ ਮੈਂ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੀ ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਦੇਸ਼ ਨੂੰ ਤੇ ਪੰਜਾਬ ਨੂੰ ਇੱਕ ਨਵਾਂ ਮਾਡਲ ਦਿੱਤਾ ਹੈ